ਬਹੁਤ ਜਿਆਦਾ ਪਰੇਸ਼ਾਨ ਆ ਕਿਉਂਕਿ ਜਿਹੜਾ 3 ਸਾਲ ਦਾ ਬੱਚਾ ਜਿਹੜਾ ਹੈਗਾ ਵਾ ਉਹ ਮਾਰਿਆ ਗਿਆ ਵਾ ਬਹੁਤ ਬਹਿਰੇ ਮੀਨਾ ਮਾਰਿਆ ਗਿਆ ਵਾ ਤੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਬੰਦੇ ਨੂੰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਪਰ ਮੈਂ ਆ ਵੀ ਗੱਲ ਦੱਸਣਾ ਚਾਹੁੰਨਾ ਵਾ ਇੱਕ ਪ੍ਰਵਾਸੀ ਦੀ ਗਲਤੀ ਨਾਲ ਹਾਂ ਜੀ ਆਪਾਂ ਸਾਰੇ ਪ੍ਰਵਾਸੀਆਂ ਨੂੰ ਸਜ਼ਾ ਕਿਵੇਂ ਦੇ ਸਕਦੇ ਆ ਸਾਰੇ ਪ੍ਰਵਾਸੀ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ ਇੱਥੇ ਚੰਗੇ ਬੰਦੇ ਵੀ ਹੈਗੇ ਆ ਪੰਜਾਬੀ ਚੰਗੇ ਵੀ ਹੈਗੇ ਆ ਹੁਣ ਸਾਡੇ ਲੱਖੇ ਸਦਾ ਨੇ ਹੁਣਾਂ ਨੇ ਆ ਅਗਲਾਈ ਹੋਈ ਸੀਗੀ ਜਿਹੜੀ ਕਿ ਗੈਂਗਰੇਸ ਸਵਾ ਤੋਂ ਵੱਧ ਖਤਰਨਾਕ ਹੈਗੀ ਆ ਆ ਜਿਹੜੀ ਅੱਗ ਹੈਗੀ ਆ ਹੁਣ ਬੁਝਣ ਦਾ ਨਾ ਨਹੀਂ ਲਹਿ ਰਿਹਾ ਤੇ ਮੈਂ ਤਾਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਮਾ ਵੀ ਜੇ ਲੜਾਈ ਲੜਨੀ ਆ ਬੁੱਢੇ ਨਾਲ ਦੀ ਲੜੋ ਲੱਖੇ ਸਦਾ ਨੇ ਹੁਣਾਂ ਤੇ ਬੁੱਢੇ ਨਾਲ ਦੀ ਲੜਾਈ ਤਾਂ ਹਰਗੇ ਉੱਥੇ ਤਾਂ ਬੋਲ ਨਹੀਂ ਹੁੰਦਾ ਕਹਿੰਦੇ ਹੁਣ ਪੰਜਾਬ ਵਿੱਚ ਪ੍ਰਵਾਸੀਆਂ ਨਾਲ ਪੰਗਾ ਲੈ ਦੀ ਕਰਾ ਬਹੁਤ ਜਿਆਦਾ ਪਰੇਸ਼ਾਨ ਆ ਕਿਉਂਕਿ ਜਿਹੜਾ 3 ਸਾਲ ਦਾ ਬੱਚਾ ਜਿਹੜਾ ਹੈਗਾ ਵਾ ਉਹ ਮਾਰਿਆ ਗਿਆ ਵਾ ਬਹੁਤ ਬਹਿਰੇ ਮੀਨਾ ਮਾਰਿਆ ਗਿਆ ਵਾ ਅਸੀਂ ਉਹਦੀ ਸਖਤ ਨਿੰਦਿਆ ਕਰਦੇ ਆਂ ਤੇ ਬੇਨਤੀ ਕਰਦੇ ਆ ਵੀ ਇਹੋ ਚ ਬੰਦੇ ਨੂੰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਪਰ ਮੈਂ ਆ ਵੀ ਗੱਲ ਦੱਸਣਾ ਚਾਹੁੰਨਾ ਵਾ ਇੱਕ ਪ੍ਰਵਾਸੀ ਦੀ ਗਲਤੀ ਨਾਲ ਆਪਾਂ ਸਾਰੇ ਪ੍ਰਵਾਸੀਆਂ ਨੂੰ ਸਜ਼ਾ ਕਿਵੇਂ ਦੇ ਸਕਦੇ ਆ ਵੀਰ ਜੀ ਕੋਈ ਦੇ ਸਕਦੇ ਆ ਸਾਰੇ ਪ੍ਰਵਾਸੀ ਪੰਜੇਂ ਉਂਗਲਾਂ ਬਰਾਬਰ ਨਹੀਂ ਹੁੰਦੀਆਂ ਇੱਥੇ ਚੰਗੇ ਬੰਦੇ ਵੀ ਹੈਗੇ ਆ ਪੰਜਾਬੀ ਚੰਗੇ ਵੀ ਹੈਗੇ ਆ ਹੁਣ ਸਾਡੇ ਲੱਖੇ ਸਦਾ ਨੇ ਉਹਨਾਂ ਨੇ ਆ ਅੱਗ ਲਾਈ ਹੋਈ ਸੀਗੀ ਜਿਹੜੀ ਕਿ ਗੰਗਰੇਸ਼ ਸਵਾ ਤੋਂ ਵੱਧ ਖਤਰਨਾਕ ਹੈਗੀ ਆ ਆਹ ਲੈ ਕਿਉਂਕਿ ਪਹਿਲਾਂ ਵੀ ਚਲੋਸੀ ਦੇ ਵਿੱਚ ਸਾਡੇ ਸਿੱਖਾਂ ਨੂੰ ਮਾਰਿਆ ਗਿਆ ਹਿੰਦੂਆਂ ਨੇ ਸਿੱਖਾਂ ਨੂੰ ਬਚਾਇਆ ਤੇ ਹਿੰਦੂਆ ਸਿੱਖਾਂ ਨੂੰ ਹਿੰਦੂਆ ਨੇ ਬਚਾਇਆ ਸਰਦਾਰ ਫੂਲਕਾ ਜੀ ਦੱਸਦੇ ਹੁੰਦੇ ਆ ਪਰ ਆ ਜਿਹੜੀ ਅੱਗ ਹੈਗੀ ਆ ਹੁਣ ਬੁਝਣ ਦਾ ਨਾ ਨਹੀਂ ਲਹਿ ਰਿਖਣਾ ਤੇ ਮੈਂ ਤਾਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਮੈਂ ਜੇ ਲੜਾਈ ਲੜਨੀ ਆ ਬੁੱਢੇ ਨਾਲ ਦੀ ਲੜੋਖਣਾ ਲੱਖੇ ਸਦਾ ਨੇ ਹੁਣਾਂ ਤੇ ਬੁੱਢੇ ਨਾਲ ਦੀ ਲੜਾਈ ਤਾਂ ਹਰਗੇ ਉੱਥੇ ਤਾਂ ਬੋਲ ਨਹੀਂ ਹੁੰਦਾ ਕਹਿੰਦੇ ਹੁਣ ਪੰਜਾਬ ਵਿੱਚ ਪ੍ਰਵਾਸੀਆਂ ਨਾਲ ਪੰਗਾ ਲੈ ਦੀ ਕਰਾ ਆ ਚਿੱਟਾ ਨਸਾ ਕਿੰਨਾ ਹੋਈ ਜਾਂਦਾ ਵਾ ਜਿਹੜੇ ਪਿੰਡਾਂ ਦੇ ਵਿੱਚ ਮਤੇ ਪੈਂਦੇ ਆ ਉਹੀ ਜਿਨ੍ਹਾਂ ਨੇ ਮਤੇ ਪਾਏ ਆ ਉਹੀ ਪ੍ਰਵਾਸੀਆਂ ਨੂੰ ਰੱਖਦੇ ਹੁੰਦੇ ਆ ਪ੍ਰਵਾਸੀ ਮਤਲਬ ਲਬਜ ਨਹੀਂ ਸਮਝਉਂਦਾ ਵੀ ਪ੍ਰਵਾਸੀ ਕੀ ਆ ਟਿੱਟੂ ਬਾਣੀਆ ਮੈਂ ਵੀ ਪ੍ਰਵਾਸੀ ਆ ਬਾਈ ਜੀ ਮੈਂ ਹਰਿਆਣੇ ਦਾ ਬਿਲਕੁਲ ਗਲਤ ਆ ਜੀ ਮੈਂ ਤੁਹਾਡੇ ਪਹਿਲੇ ਹੀ ਦੱਸਦਾ ਵਾ ਉਹ ਗਲਤ ਆ ਉਹਦੀ ਸਜ਼ਾ ਜਿਹਨੇ ਕੰਮ ਕੀਤਾ ਉਹਨੂੰ ਦਿੱਤੀ ਜਾਵੇ ਹਰੇਕ ਪ੍ਰਵਾਸੀ ਨੂੰ ਨਹੀਂ ਦਿੱਤੀ ਜਾਣੀ ਚਾਹੀਦੀ ਕਿਰਾਂ ਲੇਕਿਨ ਸਾਡੇ ਤਾਂ ਇੱਥੇ ਹੁਣ ਆਪਾਂ ਦੇਖੀ ਜਾਵੇ ਤਾਂ ਡੀਜੀਪੀ ਵੀ ਬਾਹਰ ਬਾਹਲੇ ਸਟੇਟ ਤੋਂ ਆ ਡੀਜੀਪੀ ਸਾਹਿਬ ਜੇ ਦੇਖਿਆ ਜਾਵੇ ਤਾਂ ਆਪਣੇ ਆਹਾ ਹਿਮਾਂਸ਼ੋ ਜਨ ਡੀਸੀ ਆ ਆ ਵੀ ਫਿਰ ਬਾਹਰਲੇ ਸਟੇਟ ਤੋਂ ਆ ਆ ਵੀ ਆਪਾਂ ਕੀ ਨੋਆ ਪ੍ਰਵਾਸੀ ਆ ਮੈਂ ਹਰਿਆਣੇ ਤੋਂ ਆ ਮੈਂ ਜਨਮ ਪੰਜਾਬ ਦੇ ਵਿੱਚ ਹੋਇਆ ਮੈਂ ਵੀ ਪ੍ਰਵਾਸੀ ਆ ਸਾਨੂੰ ਮੁੱਦੇ ਦੀ ਲੜਾਈ ਲੜਨੀ ਚਾਹੀਦੀ ਆ ਨਾ ਕਿ ਐਵੇਂ ਨਹੀਂ ਵੀ ਕੋਈ ਰੋਜੀ ਦੀ ਲੱਤ ਮਾਰ ਕੇ ਕਰਾ ਤੇ ਵੀ ਆਪਾਂ ਭਜਾਈ ਜਾਈ ਕਰਾ ਜਿਹੜੇ ਲੋਕ ਪੰਜਾਬ ਦੇ ਵਿੱਚ ਫੁੱਲਣ ਵਾਜੇ ਕਰਦੇ ਨੇ ਪੰਜਾਬੀ ਸ਼ਰਾਬਾ ਪੀ ਕੇ ਪੰਜਾਬੀਆਂ ਨੂੰ ਗਾਲਾ ਕੱਢਦੇ ਉਹਨਾਂ ਬਾਰੇ ਤੁਸੀਂ ਕੀ ਕਰੋ ਦੇਖੋ ਇੱਕ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਜਿਹੜੇ ਪੰਜਾਬੀ ਕਰਦੇ ਆ ਉਹਨਾਂ ਤੇ ਵੀ ਸਖਤ ਕਾਰਵਾਈ ਹੋਣੀ ਚਾਹੀਦੀ ਆ ਕਾਨੂੰਨ ਸਾਰਾ ਬਰਾਬਰ ਹੋਣਾ ਚਾਹੀਦਾ ਆ ਪ੍ਰਵਾਸੀ ਵਗੈਰਾ ਸਰਦਾਨੀ ਆ ਆ ਬੈਂਸ ਦੇ ਤੁਸੀਂ ਇੱਕ ਕਾਰਖਾਨੇ ਚਲੇ ਜਾਓ ਸਾਰੇ ਪ੍ਰਵਾਸੀ ਆ ਲੀਡਰ ਦੇ ਘਰਾਂ ਚੋਂ ਚਲੇ ਜਾਓ ਸਾਰੇ ਨੇਪਾਲੀ ਰੋਟੀ ਬਣਾਉਂਦੇ ਆ ਜੀ ਨਈ ਪੰਜਾਬੀ ਬਣਾਉਂਦੇ ਲੋੜ ਆ ਉਹਨਾਂ ਦੀ ਘਰ ਕਣ ਕਦੋਂ ਸੀਜ਼ਨ ਪ੍ਰਵਾਸੀ ਲਾਉਂਦੇ ਆ ਧੋਨੇ ਸੀਜ਼ਨ ਪ੍ਰਵਾਸੀ ਲਾਉਂਦੇ ਆ ਕਿਸਾਨਾਂ ਦੇ ਆ ਜਿਹੜੇ ਖੇਤ ਹੈਗੇ ਆ ਉਹ ਪੱਠੇ ਪ੍ਰਵਾਸੀ ਵੜਦੇ ਆ ਪੰਜਾਬੀ ਨਹੀਂ ਕੰਮ ਕਰਦੇ ਕਰ ਇਹਨਾਂ ਦੀ ਬਦੌਲਤ ਪਰਵਾਸੀ ਲੱਖੇ ਸਦਾ ਨੇ ਉਹਨਾਂ ਦੀ ਜਿਹੜੀ ਅੱਗ ਲਾਈ ਆ ਇਹਨਾਂ ਦੀ ਬਦੌਲਤ ਸਾਡੇ ਪੰਜਾਬੀ ਜਿਹੜੇ ਹੈਗੇ ਕੈਨੇਡਾ ਦੇ ਵਿੱਚ ਅਮਰੀਕਾ ਦੇ ਵਿੱਚ ਰਹਿੰਦੇ ਉਹ ਵੀ ਪਰੇਸ਼ਾਨ ਨੇ ਕਿਉਂਕਿ ਉਹਨਾਂ ਨੂੰ ਵੀ ਲੋਕੀ ਪਰਵਾਸੀ ਕਹਿਣ ਲੱਗ ਗਏ ਆ ਉੱਥੇ ਵੀ ਮੁੱਦੇ ਉੱਠਣ ਲੱਗੇ ਪਰਵਾਸੀ ਵਿਜਵਾਉ ਉੱਪਰ ਪਰਵਾਸੀ ਵਿਰੁੱਧ ਵਿਜਵਾਉ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਲੋਕ ਮੁੱਦੇ ਲੜਾਈ ਲੜੋ ਇੱਥੇ ਬਹੁਤ ਮੁੱਦੇ ਲੜਨ ਵਾਸਤੇ ਆ ਗਏ ਆ ਤੇ ਉਹਨਾਂ ਤੋਂ ਮੂੰਹ ਨਾ ਮੋੜੋ ਗਰਾ ਤੇ ਐਵੇਂ ਨਹੀਂ ਹਰੇਕ ਬੰਦਾ ਇੱਥੇ ਆ ਸਕਦਾ ਕੋਈ ਸਾਡਾ ਇੱਕ ਕਹੀ ਜਾਂਦੇ ਆ ਕਿ 25-25 ਲੱਖ ਲਾ ਕੇ ਆ ਰਹੇ ਆ ਜਿਹੜੇ ਨੇਪਾਲ ਆ ਯੂਪੀ ਆ ਸਾਡੇ ਭਾਰਤ ਦੇ ਆਪ ਪੱਚੀ ਪੱਚੀ ਲੱਖ ਦੇ ਕੇ ਥੋਣੀ ਆਉਣਗੇ ਅਗਰਾ ਭਾਰਤੀ ਦੇ ਹੀ ਬੰਦੇ ਆ ਆ ਤਾਂ ਇੱਕ ਦੂਜੇ ਦੀ ਸਟੇਟਾਂ ਨਾਲ ਨਫ਼ਰਤ ਪੈਦਾ ਹੋ ਰਹੀ ਹੈ ਯੂਪੀ ਬਾਕਰ ਦੇ ਵਿੱਚ ਤੁਸੀਂ ਦੇਖੋ ਪੰਜਾਬੀ ਕਿੰਨੇ ਵੱਸਦੇ ਆ ਅਗਰਾ ਉੱਥੇ ਵੀ ਉਹਨਾਂ ਨੂੰ ਦਿੱਕਤ ਆਊਗੀ ਅਗਰਾ ਇੱਥੇ ਆਪਾਂ ਇਹਨਾਂ ਨੂੰ ਦਿੱਕਤ ਕਰਾਂਗੇ ਅਗਰਾ ਹੁਣ ਸਾਡੇ ਖੜਾ ਦਾ ਦੌਰ ਆਇਆ ਸਾਰੇ ਨੇ ਮਦਦ ਕੀਤੀ ਹੈ ਬਾਈ ਜੀ ਕਿਸ ਨੇ ਕੱਟ ਕਰ ਲਈ ਕਿਸ ਨੇ ਫੱਟ ਕਰ ਲਈ ਕਿਸ ਨੇ ਪੈਸੇ ਵੱਲੋਂ ਕਰ ਲਈ ਕਿਸ ਨੇ ਸੇਵਾ ਤੁਨੂ ਕਰ ਲਈ ਹਰੇਕ ਨੇ ਸੇਵਾ ਕੀਤੀ ਆ ਦਿੱਲੀ ਤੋਂ ਵੀ ਬੰਦੇ ਆਏ ਆ ਇੱਥੇ ਫੰਡ ਦੇਣ ਵਾਸਤੇ ਸਾਰੇ ਆਏ ਆ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਆ ਪਰ ਆ ਜਾਤਾਂ ਪਾਤਾਂ ਨਾਲ ਅੱਜ ਕੱਲ੍ਹ ਹੁੰਦਾ ਕੀ ਆ ਮੁੱਖ ਮੰਤਰੀ ਆ ਵੈਰੀ ਗੁੱਡ ਜੀ ਗਰਾ ਬਹੁਤ ਵਧੀਆ ਬਿਆਨ ਆ ਤੇ ਡੀਸੀ ਸਾਹਿਬ ਦਾ ਵੀ ਬਹੁਤ ਵਧੀਆ ਬਿਆਨ ਆ ਆਇਆ ਵਗਰਾ ਬਾਕੀ ਨਾ ਜੋ ਰੋਡ ਤੇ ਅਸੀਂ ਜਾਂਦੇ ਆ ਉਹ ਤਾਂ ਇਨਸੀਡੈਂਟ ਹੋ ਜਾਂਦਾ ਵਾ ਇਨਸੀਡੈਂਟ ਤਾਂ ਵੈਸੇ ਹੋ ਜਾਂਦਾ ਜਦੋਂ ਬਾਹਰ ਦੋਨੇ ਜਣੇ ਨਿਕਲਦੇ ਆ ਹੱਥਾ ਪਾਈ ਹੋ ਜਾਂਦੀ ਆ ਉਹ ਮੁੱਦਾ ਬਣ ਜਾਂਦਾ ਵਾ ਵੀ ਹਿੰਦੂ ਨੇ ਹਿੰਦੂ ਨੇ ਸਖ ਕੁਟਿਆ ਜਾਂ ਸਿੱਖ ਨਹੀਂ ਹਿੰਦੂ ਕੁਟਿਆ ਉਹ ਲੜਾਈ ਤਾਂ ਜਿਹੜੀ ਟੱਕਰ ਹੁੰਦੀ ਐ ਐਕਸੀਡੈਂਟ ਹੁੰਦਾ ਉਹ ਤਾਂ ਹੋਇਆ ਹੁੰਦਾ ਆਮ ਇਸ ਕਰਕੇ ਹਿੰਦੂ ਮੁਸਲਮ ਸਿੱਖ ਸਾਈ ਆਪਰਵਾਸੀ ਇੱਕ ਨਵੇਂ ਆਗੇ ਤੇ ਇਹਨਾਂ ਦੀ ਲੜਾਈ ਛੱਡ ਕੇ ਸਾਨੂੰ ਇਨਸਾਨ ਬਨਣਾ ਚਾਹੀਦਾ ਵਕਤ ਕੋਈ ਇੱਕ ਨਹੀਂ ਜੀ ਨਹੀਂ ਦੇਖੋ ਜੀ ਮੇਰੀ ਗੱਲ ਸੁਣੋ ਧਿਆਨ ਨਾਲ ਉਸ ਨੇ ਕੀਤੀ ਐ ਜੋ ਕੀਤਾ ਵਗਰਾ ਤੇ ਉਹਨੂੰ ਉਹਦੀ ਸਜ਼ਾ ਸਜ਼ਾ ਮਿਲੀ ਐ ਜੀ ਨਾਲ ਸੁਣੋ ਧਿਆਨ ਨਾਲ ਜੇ ਹੁਣ ਆਪਾਂ ਕਹੀਏ ਵੇ ਸਾ ਆਪਣੇ ਅਮਰੀਕਾ ਦੇ ਵਿੱਚੋਂ ਪ੍ਰਵਾਸੀ ਇੱਥੇ ਸਾਰੇ ਆ ਗਏ ਕੋਈ ਕੈਨਸਲ ਕੰਸਲ ਨਹੀਂ ਆ ਤਾਂ ਜਿਹੜੇ ਬਿਆਨ ਹੈਗੇ ਆ ਇਹ ਮੈਂ ਝੂਠੇ ਬਿਆਨ ਕੋਈ ਇੱਥੇ ਨਹੀਂ ਆਇਆ ਕਰ ਦਸੋ ਕਿਹੜਾ ਆਇਆ ਵਾ ਆ ਤਾਂ ਐਵੇਂ ਆ ਜੀ ਵੀ ਇੱਕ ਤਾਂ ਮਤਲਬ ਤਾਂ ਇੱਕ ਗਲਤੀ ਕਰਦੇ ਸਾਰੇ ਬਾਦ ਕੱਢ ਦਿਓ ਆ ਕਾਨੂੰਨ ਬਣਾ ਦਿਓ ਫਿਰ ਜੀ ਦਾ ਫੇ ਤਾਂ ਪੰਜਾਬੀ ਵੀ ਆਪਣੇ ਤੋਂ ਤੋਂ ਪੰਜਾਬੀ ਤੋਂ ਵੀ ਗਲਤੀ ਹੁੰਦੀ ਹੈ ਅਗਰ ਇਸ ਕਰਕੇ ਇਸ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਵਾ ਵੀ ਮੈਨੂੰ ਗਾਲਾਂ ਕੱਢ ਲਓ ਤੁਸੀਂ ਚਾਹੇ ਰੱਜ ਕੇ ਕਿਉਂਕਿ ਪਹਿਲਾਂ ਵੀ ਕਮੈਂਟਾਂ ਵਿੱਚ ਤੁਸੀਂ ਮੈਨੂੰ ਗਾਲਾਂ ਕੱਢਦੇ ਹੋ ਕਿਉਂਕਿ ਜਿਹੜਾ ਸੱਚੀ ਗੱਲ ਕਰਦਾ ਵਾ ਉਹਨੂੰ ਗਾਲਾਂ ਹੀ ਪੈਂਦੀਆਂ ਨੇ ਮੈਨੂੰ ਰੱਜ ਕੇ ਗਾਲਾਂ ਕੱਢ ਲਓ ਪਰ ਗੈਂਗਰਿਸਟਵਾਦ ਆਹਾ ਇੱਕ ਗੈਂਗਰਿਸਟਵਾਦੀ ਤੁਸੀਂ ਪਾਇਆ ਕਰ ਰਹੇ ਹੋ ਜੇ ਲੜਾਈ ਝਗੜੇ ਆ ਪਿੰਡਾਂ ਦੇ ਵਿੱਚ ਲੜਾਈ ਝਗੜੇ ਹੋਣ ਲੱਗੇ ਪੰਜਾਬੀ ਪੰਜਾਬੀ ਦੇ ਨਾਲ ਲੜਨ ਲੱਗੇ ਇੱਕ ਕਹਿੰਦਾ ਪ੍ਰਵਾਸੀ ਰੱਖਣਾ ਮੈਂ ਕਹਿੰਦਾ ਨਹੀਂ ਰੱਖਣਾ ਸਾਡੇ ਦਿਲਾਾਂ ਦੇ ਵਿੱਚ ਯਾਨੀ ਹੋਣ ਲੱਗੇ ਆਹ ਕੰਮ ਨਹੀਂ ਹੋਣਾ ਦੇਖੋ ਜਦੋਂ ਕਾਰਪੋਰੇਸ਼ਨ ਪੈਸੇ ਲੈਂਦੀ ਹੰਦਾ ਬੰਦਾ ਬੰਦਾ 100 ਰੁਪਿਆ ਪাব ਦੇਖਿਆ ਫੀਸਾ ਜੋਨ ਡੀਰ ਵਿੱਚ ਚਲੋ ਉਹਨਾਂ ਦੇ ਬੰਦਾ ਬੰਦਾ 100 ਰੁਪਏ ਲੈਂਦੀ ਆ ਕਿ 100 ਰੁਪਏ ਫੀਸ ਲੈ ਰਹੀ ਹੈ ਮਹੀਨੇ ਦੀ ਤਾਂ ਸਹੀ ਆ ਗੱਲ ਸੁਣੋ ਨਹੀਂ ਇਹ ਤਾਂ ਜੋਨ ਡੀਰ ਨਾਲ ਮੇਰੇ ਕੋਲ ਚਲੋ ਇਹ ਤੇ ਮੇਰੇ ਦੋਸਤ ਨੇ ਵੀ ਲਈ ਸੀਗੀ ਹੁਣਾਂ ਨੇ 1500 ਰੁਪਏ ਮਹੀਨੇ ਦੀ ਪਰਚੀ ਕੱਟੀ ਸੀਗੀ ਦੇਖੋ ਜੀ ਹੈ ਪਰਵਾਸੀ ਦੀ ਮੇਲਾ ਦੇਖੋ ਜੀ ਕਾਨੂੰਨ ਬਣਾਓ ਆਪਨਾ ਹਥਿਆਰ ਹੱਥ ਚ ਲੱਕੋ ਵਿਆਪਾ ਆਪ ਹੀ ਕੰਮ ਕਰਨੇ ਸਾਰੇ ਤਾਂ ਫੇਰ ਆਪਾਂ ਐ ਕਰਦੇ ਆ ਵੀ ਥਾਣੇ ਬੰਦ ਕਰ ਦਿੰਨੇ ਆ ਕੋਟਾ ਬੰਦ ਕਰ ਦਿੰਨੇ ਆ ਕਾਨੂੰਨ ਦੇ ਤਾਕਤ ਵਿੱਚ ਕਾਨੂੰਨ ਦੇ ਤਾਕਤ ਵਿੱਚ ਕਾਨੂੰਨ ਦੇ ਤਾਕਤ ਵਿੱਚ ਤਾਕਤ ਬਹੁਤ ਹੈਗੀ ਆ ਕੋਈ ਵੀ ਬੰਦਾ ਜਿਹੜਾ ਆਪਦੇ ਹੱਥ ਚ ਕਾਨੂੰਨ ਲੰਦਾ ਵਾ ਮੈਂ ਉਹਦੇ ਖਿਲਾਫ ਆ ਜੀ ਸੱਚੀ ਗੱਲ ਆ